ਸਲੋਕ। ਥਾਕੇ ਬਹੁ ਬਿਧਿ ਘਾਲਤੇ ਤ੍ਰਿਪਤਿ ਨ ਤ੍ਰਿਸ਼ਨਾ ਲਾਥ। ਸੰਚ ਸੰਚ ਸਾਕਤ ਮੂਏ ਨਾਨਕ ਮਾਇਆ ਨ ਸਾਥ।
ਬਹੁਤ ਪ੍ਰਕਾਰ ਨਾਲ ਮਾਇਆ ਦੀ ਕਮਾਈ ਕਰਦਾ ਰਿਹਾ, ਘਾਲ ਕਮਾਈ, ਮਾਇਆ ਇਕੱਠੀ ਕਰਦਾ ਰਿਹਾ ਭੱਜ ਦੌੜ ਕਰਕੇ। ਨਾ ਤ੍ਰਿਸ਼ਨਾ ਗਈ ਤੇ ਨਾ ਤਾਂ ਮਾਇਆ ਦੀ ਭੁੱਖ ਗਈ, ਨਾ ਅੰਦਰੋਂ ਤ੍ਰਿਸ਼ਨਾ ਗਈ, ਨਾ ਤ੍ਰਿਪਤ ਹੋਇਆ, ਨਾ ਤੇ ਜਿੰਨੀ ਲੋੜ ਜਿੰਨੀ ਚਾਹੁੰਦਾ ਸੀ ਉਨੀ ਮਾਇਆ ਇਕੱਠੀ ਨਹੀਂ ਹੋਈ। ਕਹਿਣ ਦਾ ਮਤਲਬ ਹੈ ਜਿੰਨੀ ਉਹ ਚਾਹੁੰਦਾ ਸੀਗਾ ਉਨੀ ਇਕੱਠੀ ਨਹੀਂ ਹੋਈ। ਜਿੰਨੀ ਚਾਹੁੰਦਾ ਸੀ ਉਦੋਂ ਗਾਹਾਂ ਫਿਰ ਸੈਸ ਘਟੇ ਲੱਖ ਉੱਠਦਾ ਹੋਵੇ ਜਾਂ ਹਜ਼ਾਰ ਹੋ ਜਾਂਦੇ ਨੇ, ਫਿਰ ਲੱਖ ਦੇ ਚਲਾ ਜਾਂਦਾ। ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਉਹ ਅੱਗੇ ਸੁਖਮਨੀ ਸਾਹਿਬ 'ਚ ਇਸੇ ਗੱਲ ਦੀ ਵਿਆਖਿਆ ਕੀਤੀ ਹੋਈ ਹੈ ਨਾ, ਇਸੇ ਪੌੜੀ ਦੀ ਸੁਖਮਨੀ ਸਾਹਿਬ 'ਚ ਵਿਆਖਿਆ, ਇਸ ਬਾਣੀ ਦੀ ਵਿਆਖਿਆ ਸੁਖਮਨੀ ਸਾਹਿਬ ਦੇ ਵਿੱਚ। ਅਸਲ ਫਾਊਂਡੇਸ਼ਨ ਤਾਂ ਇੱਕੋ ਹੀ ਹੈ ਸਾਰੀ ਗੱਲ ਦੀ, ਉੱਥੇ ਗੱਲ ਜ਼ਿਆਦਾ ਵਿਆਖਿਆ ਕਰਦੀ, ਜਿਹੜੇ ਪੁਆਇੰਟ ਇਹਦੇ ਦਿੱਤੇ ਨੇ ਉਹਦੀ ਵਿਆਖਿਆ ਹੀ ਕੀਤੀ ਹੋਈ ਹੈ ਉੱਥੇ। ਨਵੀਂ ਗੱਲ ਕੋਈ ਨਹੀਂ ਹੈ, ਨਵੀਂ ਗੱਲ ਤਾਂ ਕੀ ਹੋਣੀ, ਉਹੀ ਵਾਰ-ਵਾਰ ਆਈ ਜਾਂਦੀ ਹੈ। ਖੋਲਿਆ ਹੋਇਆ ਵਿਆਖਿਆ ਨਵੇਂ ਤਰੀਕੇ ਨਾਲ ਜ਼ਰੂਰ ਕੀਤੀ ਹੋਈ ਹੈ।
ਥਾਕੇ ਬਹੁ ਬਿਧਿ ਘਾਲਤੇ ਤ੍ਰਿਪਤ ਨ ਤ੍ਰਿਸ਼ਨਾ ਲਾਥ।
ਨਾ ਤ੍ਰਿਸ਼ਨਾ ਲਹੀ ਨਾ ਮਾਇਆ ਦੀ ਤ੍ਰਿਪਤੀ ਹੋਈ। ਤ੍ਰਿਪਤੀ ਤਾਂ ਤਾਂ ਹੁੰਦੀ ਜੇ ਜਿੰਨੀ ਲੋੜ ਹੈ ਬਈ ਹੁਣ ਬਹੁਤ ਹੈ। ਮਾਇਆ ਵਾਧੂ ਨਹੀਂ ਹੋਈ ਕਿਸੇ ਕੋਲ, ਚਾਹੇ ਕਿੰਨੀ ਹੋਈ। ਪਤਾ ਹੀ ਹੈ ਪ੍ਰੈਕਟੀਕਲ ਦੇ ਵਿੱਚ ਗੱਲ ਕਹੀ ਹੋਈ ਹੈ।
ਸੰਚ ਸੰਚ ਸਾਕਤ,
ਮਾਇਆ ਦੀ ਭੁੱਖ ਲਹੀ ਨਹੀਂ ਅੰਦਰੋਂ।
ਸੰਚ ਸੰਚ ਸਾਕਤ ਮੂਏ ਨਾਨਕ ਮਾਇਆ ਨਾ ਸਾਥ।
ਸਾਖਤ ਜਿਹੜੇ ਨੇ, ਸਾਖਤ ਲਫ਼ਜ਼ ਕਿਹਦੇ ਵਾਸਤੇ? ਜਨਰਲ ਆਦਮੀ ਵਾਸਤੇ ਸਾਖਤ ਲਫ਼ਜ਼ ਨਹੀਂ ਆਉਂਦਾ। ਸਾਖਤ ਉਹ ਜਿਹੜਾ ਕਿਸੇ ਦੇ ਅੱਗੇ ਝੁਕਦਾ ਨਹੀਂ ਜਾਂਦਾ ਜਾ ਕੇ। ਸਾਖਤ ਆਮ ਤੌਰ ਤੇ ਸੰਤ ਦੇ ਵਾਸਤੇ ਹੁੰਦਾ, ਜਿਹੜਾ ਕਿਸੇ ਦੇ ਅੱਗੇ ਝੁਕਣਾ ਨਹੀਂ ਚਾਹੁੰਦਾ, ਜਾਂ ਰਾਜੇ ਵਾਸਤੇ ਹੁੰਦਾ। ਦੋ ਹੀ ਮਾਇਆ ਇਕੱਠੀ ਕਰਦੇ ਨੇ, ਦੋ ਹੀ ਨੇ ਜਿਹਨਾਂ ਕੋਲ ਜ਼ਿਆਦਾ ਮਾਇਆ ਹੁੰਦੀ ਹੈ, ਜਾਂ ਤਾਂ ਡੇਰਿਆਂ ਵਾਲੇ, ਬੜੇ ਬੜੇ ਧਰਮਾਂ ਵਾਲੇ, ਜਿਹਨਾਂ ਨੂੰ ਕਰੋੜਾਂ ਰੁਪਈਏ ਦੇ ਛਤਰ ਚੜਾਉਂਦੇ ਨੇ ਲੋਕ, ਉੱਥੇ ਹੀ ਮਾਇਆ ਜ਼ਿਆਦਾ ਕਹਾਂਗੇ ਆਪਾਂ। ਆਮ ਆਦਮੀ ਦੀ ਗੱਲ ਘੱਟ ਹੀ ਹੈ। ਫਿਰ ਆਮ ਆਦਮੀ ਨੇ ਜਿਹਨਾਂ ਕੋਲ ਮਾਇਆ, ਉਹ ਵੀ ਹੈਗੇ ਨੇ। ਪਹਿਲਾਂ ਰਾਜਿਆਂ ਕੋਲੇ ਮਾਇਆ ਹੁੰਦੀ ਸੀ ਜ਼ਿਆਦਾ, ਰਾਜਾ ਦੇ ਖਜ਼ਾਨੇ ਚੋਂ ਇਕੱਠੀ ਕਰਦੇ ਸੀ, ਜਾਂ ਫਿਰ ਮੰਦਰਾਂ 'ਚ, ਰਾਜੇ ਮੰਦਰਾਂ 'ਚ ਚੜਾ ਦਿੰਦੇ ਸੀ ਮਾਇਆ। ਰਣਜੀਤ ਸਿੰਘ ਨੇ ਸੋਨਾ ਚੜਾਤਾ ਉੱਥੇ ਮੰਦਰ 'ਚ ਵੀ, ਕਾਸ਼ੀ ਵੀ ਦਿੱਤਾ ਸੋਨਾ, ਇਹਦੇ ਨਾਲ ਜ਼ਿਆਦਾ, ਤਾਂ ਕਿ ਬਾਹਮਣ ਵੀ ਖੁਸ਼ ਰਹਿਣ। ਮਾਝੇ ਵਾਲੇ ਸੋਨਾ ਲੈਂਦੇ ਨਹੀਂ, ਉਹ ਲਾਉਂਦੇ ਨਹੀਂ ਹੁਣ ਸੋਨਾ। ਮਾਝੇ ਦੇ ਸੋਨਾ ਲੱਗਦਾ ਨਹੀਂ, ਉਹ ਲਾਉਂਦੇ ਹੀ ਨਹੀਂ, ਉਹ ਵੀ ਲੈ ਲੈਂਦੇ ਨਹੀਂ, ਲਾ ਦਿੰਦੇ।
ਸੰਚ ਸੰਚ ਸਾਕਤ ਮੂਏ,
ਸਾਕਤ ਇਕੱਠੀ ਕਰ ਕਰ ਮਾਇਆ ਮਰਦੇ ਚਲੇ ਜਾਂਦੇ।
ਨਾਨਕ ਮਾਇਆ ਨਾ ਸਾਥ।
ਜਦ ਮਰ ਜਾਂਦੇ ਨੇ ਮਾਇਆ ਇੱਥੇ ਛੱਡ ਜਾਂਦੇ ਨੇ। ਇਕੱਠੀ ਉਹ ਕਰਦੇ ਨੇ, ਉਹ ਇਕੱਠਾ ਕਰ ਲੈਂਦੇ ਨੇ, ਢੇਰੀ ਲਾ ਕੇ ਚਲੇ ਜਾਂਦੇ ਨੇ। ਉਹ ਫਿਰ ਕੋਈ ਖੰਡ ਖੁੰਡ ਜਾਂਦੀ ਆ ਕੇ, ਦੱਬ ਕੇ ਖਜ਼ਾਨੇ ਮਰ ਜਾਂਦੇ ਨੇ, ਫਿਰ ਕੋਈ ਆਉਂਦਾ ਕੱਢ ਲੈਂਦਾ। ਜੇ ਉਹ ਕਹਿੰਦੇ ਨੇ ਮਾਇਆ ਮੇਰੀ ਹੈ, ਧਨ ਮੇਰਾ ਹੈ, ਤਾਂ ਉਹ ਮੂਰਖ ਨੇ। ਸੋ ਮੈਂ ਧਨ ਰਾਖਨ ਕੋ ਦੀਆ, ਮੁਗਧ ਕਹੇ ਧਨ ਮੇਰਾ।
ਮੇਰਾ
ਜਿਹਨੇ ਮਾਇਆ ਵਰਤੀ ਨਹੀਂ ਹੈ, ਉਹ ਮਾਇਆ ਉਹਦੀ ਨਹੀਂ ਸੀ। ਜੇ ਉਹਦੀ ਆਪਣੀ ਮੰਨਦਾ ਸੀ ਤਾਂ ਗਲਤ ਮੰਨਦਾ ਸੀ। ਦਸਮ ਪਾਤਸ਼ਾਹ ਨੇ ਗਾਹਾਂ ਲਿਖਿਆ ਹੋਰ ਤਰੀਕੇ ਨਾਲ ਇਸ ਨੂੰ, ਕਹਿੰਦਾ ਦਮੜਾ ਤਿਸੀ ਕਾ ਜੋ ਖਰਚੇ ਔਰ ਖਾਏ। ਇਹਦੀ ਵਿਆਖਿਆ ਕਰਤੀ ਹੋਰ, ਜਿਹੜਾ ਖਰਚੂ ਔਰ ਖਾਊ ਉਹਦਾ। ਇੱਥੇ ਕਹਿੰਦਾ ਸੂਮੈ ਧਨ ਰਾਖਨ ਕੋ ਦੀਨਾ, ਮੁਗਧ ਕਹੇ ਧਨ ਮੇਰਾ। ਕਹਿੰਦੇ ਮੇਰਾ ਉਹਦਾ ਕਿਉਂ ਨਹੀਂ, ਮੁਗਧ ਕਿਉਂ ਆਇਆ? ਦਮੜਾ ਤਿਸੀ ਕਾ ਜੋ ਖਰਚੇ ਔਰ ਖਾਏ, ਜਿਹੜਾ ਉਹਨੂੰ ਖਰਚੂ ਉਹਦਾ। ਦੇਵੇ ਦਲਾਵੇ ਰਜਾਏ ਖੁਦਾ। ਮਿਲਣਾ ਦਾ ਹੁਕਮ ਨਾਲ, ਇਹ ਕਿਹਨੂੰ ਮਿਲਣਾ ਹੁਕਮ? ਜਿੱਥੇ ਆਉਣਾ ਮਿਲ ਜਾਣਾ ਤੇਰਾ ਇਕੱਠਾ ਕੀਤਾ ਹੋਇਆ। ਖੁਦਾ ਦੀ ਰਜ਼ਾ ਨਾਲ ਹੀ ਮਿਲਦਾ ਹੈ, ਦਿੱਤਾ ਜਾਂਦਾ ਜਾਂ ਮਿਲਦਾ। ਦਿਲਾਉਂਦਾ ਵੀ ਕਿਸੇ ਤੇ ਉਹ ਆਪਣੀ ਮਰਜ਼ੀ ਨਾਲ ਹੈ ਦਵਾਉਂਦਾ। ਦਲੇ ਦੇਵੇ ਦਲਾਵੇ
ਲਾਏ।
ਰਜ਼ਾਏ ਖੁਦਾ। ਜੇ ਉਹ ਕਿਸੇ ਤੋਂ ਦਵਾਉਂਦਾ ਤਾਂ ਉਹ ਦੇਣੇ ਵਾਲੇ ਨੂੰ ਨਾ ਕਹੋ ਤੁਸੀਂ ਇਹ ਦਿੰਦਾ, ਦਵਾਉਣ ਵਾਲੇ ਤੇ ਨਿਗਾਹ ਰੱਖੋ। ਕਿਸੇ ਦੇ ਥਰੂ ਦਵਾਉਂਦਾ ਉਹ, ਸਿੱਧਾ ਨਹੀਂ ਦਿੰਦਾ। ਸਿੱਧਾ ਤਾਂ ਗੁਪਤ ਹੈ ਆਪ। ਉਹ ਗੁਪਤ ਕਰਤਾ ਹੈ। ਜਿਹੜੇ ਪ੍ਰਗਟ ਕਰਤਾ ਨੇ ਹੋਰ ਨੇ, ਗੁਪਤ ਕਰਤਾ ਹੋਰ ਹੈ। ਗੁਪਤ ਕਰਤਾ ਸਾਡੀ ਪਕੜ 'ਚ ਨਹੀਂ, ਇਸ ਕਰਕੇ ਅਸੀਂ ਕਹਿੰਦੇ ਸਾਨੂੰ ਤਾਂ ਇਹਨੇ ਦਿੱਤਾ। ਅਸੀਂ ਦਾਤਾ ਆਦਮੀ ਨੂੰ ਮੰਨ ਲੈਂਦੇ ਹਾਂ। ਗੁਰਬਾਣੀ ਅੱਗੇ ਕਹੂ ਦਿੱਤਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਤਾਂ ਹੀ ਦਾਤਾ ਹੋਵੇ ਜੇ ਦਲਾਉਂਦਾ ਹੋਵੇ, ਦੇਣੇ ਵਾਲਾ ਦਾਤਾ ਨਹੀਂ ਹੈ, ਦਲਾਉਣ ਵਾਲਾ ਦਾਤਾ।
ਅੱਗੇ ਇਸ ਗੱਲ ਨੂੰ ਖੋਲ੍ਹਿਆ ਜਾਊਗਾ ਵੀ ਦਾਤਾ ਇੱਕ ਕਿਉਂ ਆ? ਕਿਉਂਕਿ ਚਲਾਉਣ ਵਾਲਾ ਜਿਹੜਾ ਦਵਾਉਣ ਵਾਲਾ ਉਹ ਦਾਤਾ। ਆਪਾਂ ਨੌਕਰ ਨੂੰ ਕਹਿਤਾ ਵੀ ਉਹ ਬਾਹਰ ਕੋਈ ਖੜਾ ਭਿਖਾਰੀ, ਲੈ ਵੀ ਉਹਨੂੰ ਆਹ ਚੀਜ਼ ਦਿਆ। ਜਿਹੜਾ ਦੇ ਕੇ ਆਉਂਦਾ ਉਹਨੂੰ ਵੀ ਪਤਾ, ਜਿਹਨੂੰ ਦੇ ਕੇ ਆਉਂਦਾ ਇਹ ਤਾਂ ਵਿਚਾਰਾ ਨੌਕਰ ਹੈ ਕਿ ਸਾਹਮਣੇ ਨੇ ਦੋਏ ਤਾਂ ਨਹੀਂ ਨਾ ਉਹਨੂੰ, ਇਹ ਦੋਏ ਸਾਹਮਣੇ ਨੇ, ਮਾਲਕ ਵੀ ਸਾਹਮਣੇ, ਨੌਕਰ ਵੀ। ਹੁਣ ਇੱਥੇ ਮਾਲਕ ਦਵਾਉਣ ਵਾਲਾ ਸਾਹਮਣੇ ਨਹੀਂ ਹੈ, ਤਾਂ ਭੁਲੇਖਾ ਪੈਂਦਾ ਤੇ ਦਵਾਉਣ ਵਾਲਾ ਪ੍ਰਗਟ ਨਹੀਂ ਨਾ ਹੈ। ਦਵਾਉਣ ਵਾਲਾ ਉੱਥੇ, ਦਵਾਉਣ ਵਾਲਾ ਪ੍ਰਗਟ, ਇੱਥੇ ਭੁਲੇਖਾ ਪੈਂਦਾ। ਹਾਂ,
ਪੌੜੀ। ਥੱਥਾ ਥਿਰ ਕੋਊ ਨਹੀਂ ਕਾਏ ਪਸਾਰੋ ਪਾਮ।
ਥੱਥਾ ਥਿਰ ਕੋਊ ਨਹੀਂ, ਇੱਥੇ ਰਹਿਣਾ ਕਿਸੇ ਨੇ ਨਹੀਂ ਹੈ, ਇਸ ਕਰਕੇ ਬਹੁਤੇ ਪੈਰ ਫੈਲਾਉਣ ਦੀ ਲੋੜ ਨਹੀਂ।
ਕਾਏ ਪਸਾਰੋ ਪਾਮ।
ਪਸਾਰ ਲੈਣੇ ਪਾਉ, ਬਹੁਤੇ ਫੈਲੀ ਜਾਣਾ ਜ਼ਿਆਦਾ ਜ਼ਿਆਦਾ ਫੈਲਦੇ ਹੀ ਨੇ। ਹੁਣ ਜਿਹੜੇ ਗਾਹਾਂ ਦੇ ਗਾਹਾਂ ਵੱਡੇ, ਮਤਲਬ ਹੈ ਬਹੁਤ ਬੜੀਆਂ ਬੜੀਆਂ ਇੰਡਸਟਰੀਆਂ ਲਾਉਂਦੇ ਨੇ, ਕੁਝ ਕੰਮ ਫੈਲਾਈ ਜਾਂਦੇ ਨੇ, ਉਹਨਾਂ ਦੀ ਗੱਲ ਉਹਨੀ ਚਿੰਤਾ ਵਧੀ ਜਾਂਦੀ ਹੈ, ਉਹਨੀ ਜ਼ਿੰਮੇਵਾਰੀ ਵਧੀ ਜਾਂਦੀ ਹੈ, ਉਹਨੀ ਨੀਂਦ ਘੱਟ ਆਉਂਦੀ ਉਹਨਾਂ ਨੂੰ, ਟਾਈਮ ਨਹੀਂ ਰਹਿਣਾ ਉਹਨਾਂ ਕੋਲ, ਭੱਜ ਨੱਠ ਟਾਈਮ ਘੱਟ ਜਾਂਦਾ। ਕਾਹੇ ਪਸਾਰੋ ਪਾਪ।
ਅਨੇਕ ਬੰਚ ਬਲ ਛਲ ਕਰੋ, ਅਨੇਕ ਬੰਚ ਬਲ ਛਲ ਕਰੋ, ਮਾਇਆ ਏਕ ਉਪਾਵ।
ਅਨੇਕਾਂ ਬਲਛਲ ਕਰਨੇ ਪੈਂਦੇ ਨੇ ਜਿਹੜੇ ਕਰਦੇ ਨੇ ਲੋਕ ਸਿਰਫ ਮਾਇਆ ਵਾਸਤੇ। ਇਹ ਸਾਰੇ ਉਪਾਅ ਬਲਛਲ ਦੇ ਨੇ ਮਾਇਆ ਵਾਸਤੇ ਨੇ, ਮਾਇਆ ਦੀ ਪ੍ਰਾਪਤੀ ਵਾਸਤੇ। ਬੰਚ ਹੁੰਦਾ ਬਲਛਲ ਕਰਨੇ, ਬਲਵੰਚ, ਬਲਵੰਚ ਹੁੰਦਾ ਬਲ ਪੂਰਵਕ, ਬੁੱਧ ਬਲ ਪੂਰਵਕ। ਬਲ ਦਾ ਮਤਲਬ ਬੁੱਧ ਦੀ ਬਲ। ਜਿਹੜਾ ਬੁੱਧਵਾਨ ਹੁੰਦਾ ਉਹ ਦੂਏ ਨੂੰ ਉੱਲੂ ਬਣਾ ਕੇ ਉਹਦੇ ਪੈਸੇ, ਅੱਜ ਮੈਂ ਬਹੁਤ ਤਰੀਕੇ ਨੇ ਬੁੱਧ ਬਲ ਵਾਲੇ ਕਮਜ਼ੋਰ ਬੁੱਧ ਵਾਲਿਆਂ ਤੇ ਪੈਸੇ ਉਹਨਾਂ ਕੋਲ ਨਹੀਂ ਰਹਿਣ ਦਿੰਦੇ। ਨਵੀਆਂ ਨਵੀਆਂ ਟੈਕਨੀਕਾਂ ਐਡਾਂ ਦਿੰਦੇ ਨੇ, ਬਿਲਕੁਲ ਝੂਠੀਆਂ ਐਡਾਂ ਦਿੰਦੇ ਨੇ। ਐਡਾਂ ਦੇ ਪੈਸੇ ਖਰਚਦੇ ਨੇ, ਮਾਲ ਦੇ ਵਿੱਚ ਕੁਝ ਨਹੀਂ। ਇਹ ਬਲਵੰਚ ਬਲ ਛਲ, ਇਹ ਵੀ ਉਹਦੇ ਵਿੱਚ ਇਸੇ ਕੈਟਾਗਰੀ ਦਾ। ਮਾਲ ਰੱਦੀ ਵੇਚਦੇ ਨੇ, ਝੂਠ ਬੋਲਦੇ ਨੇ, ਪੈਸੇ ਦਿੰਦੇ ਨੇ, ਲੋਕਾਂ ਨੂੰ ਅਕਲ ਹੈ ਨਹੀਂ।
ਇਸ ਵਕਤ ਜਿਹੜੇ ਲੋਕ ਨੇ ਨਾ, ਇਸ ਵਕਤ ਪੜ੍ਹੇ ਲਿਖੇ ਆ, ਜਿਹੜੀ ਪੜ੍ਹਾਈ ਹੈ, ਸਭ ਤੋਂ ਜ਼ਿਆਦਾ ਬੇਵਕੂਫ ਅੱਜ ਨੇ ਲੋਕ। ਜਦ ਲੋਕ ਬੇਵਕੂਫ ਹੋ ਜਾਂਦੇ ਨੇ, ਫਿਰ ਉਹ ਅਕਲ ਦੀ ਦੂਏ ਦੀ ਹਰੇਕ ਦੀ ਗੱਲ, ਇੱਕ ਦੀ ਗੱਲ ਦੂਆ ਨਹੀਂ ਮੰਨਦਾ। ਸਾਰੇ ਅਕਲਮੰਦ ਨੇ। ਸਾਰੇ ਅਕਲਮੰਦ ਹੋਣਾ ਵੀ ਇਹੋ ਜਿਹੇ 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 ਹੁਣ ਇਹ ਖਤਰਨਾਕ ਹੁੰਦੇ ਨੇ। ਅੱਗੇ ਲੋਕ ਗੱਲ ਚਾਹੇ ਝੂਠ ਦੀ, ਕਹਾਣੀਆਂ ਝੂਠੀਆਂ ਦੀ, ਉਹ ਮੰਨ ਲੈਂਦੇ ਸੀ। ਉਹ ਮੰਨ ਕੇ ਉਹਦੇ 'ਚ ਵੀ ਅਕਲ ਦਿੱਤੀ ਹੁੰਦੀ ਸੀ। ਹੁਣ ਤਾਂ ਮੰਨਦਾ ਨਹੀਂ ਕੋਈ ਕਿਸੇ ਦੀ। ਇਸ ਕਰਕੇ ਡਿਪਰੈਸ਼ਨ ਸਾਰਿਆਂ ਨੂੰ, ਜਿਹੜੀ ਥੋੜੀ ਅਕਲ ਡਿਪਰੈਸ਼ਨ ਪੈਦਾ ਕਰਦੀ। ਇਸ ਕਰਕੇ ਉਹਨਾਂ ਨੂੰ ਪਤਾ ਉੱਤੇ ਵਾਲਿਆਂ ਨੂੰ। ਟੈਲੀਵਿਜ਼ਨ ਤੇ ਬੇਵਕੂਫ ਕਾਹਦੇ ਬਣਦੇ ਨੇ ਲੋਕ? ਹੀ ਬੇਵਕੂਫ, ਹੀ ਬੇਵਕੂਫ ਬਸ। ਔਰਤ ਔਰ ਬੱਚਾ ਜਦੋਂ ਪ੍ਰਧਾਨ ਹੋ ਜਾਣਗੇ ਜਿਹੜੀ ਕੌਮ ਦੇ ਵਿੱਚ, ਉਹ ਕੌਮ ਗਈ। ਜੇ ਵੜ ਜਾਵੇ ਵੜ ਗਈ। ਔਰਤ ਔਰ ਬੱਚਾ ਦੋਹਾਂ ਦੀ ਪ੍ਰਧਾਨਗੀ ਜਦ ਹੋ ਜੂਗੀ। ਇੱਥੇ ਵੀ ਮਨ ਨੂੰ ਇਆਣਾ ਕਿਹਾ, ਨਾਲ ਇਆਣੇ ਦੋਸਤੀ ਕਦੇ ਨਾ ਆਵੇ, ਜੇ ਕੱਲ ਚੰਗੀ ਕਰੇ ਦੂਜੀ ਵੀ ਬੇਰਾਸ। ਤੇ ਜੋਰਾਂ ਕਾ ਕਿਹਾ ਪੁਰਖ ਕਮਾਉਂਦੇ। ਦੋਹਾਂ ਨੂੰ ਗੁਰਬਾਣੀ ਨਹੀਂ ਮੰਨਦੀ। ਇਹ ਗੱਲ ਬੇਵਕੂਫ ਨੇ ਜਿਹੜੇ ਲੋਕ ਕਹਿੰਦੇ ਨੇ ਔਰਤ ਨੂੰ ਬਰਾਬਰੀ ਦਿੱਤੀ ਹੋਈ ਹੈ। ਬਿਲਕੁਲ ਗੁਰਬਾਣੀ ਔਰਤ ਨੂੰ ਬਰਾਬਰੀ ਨਹੀਂ ਦਿੰਦੀ। ਕਰਤਾ ਪੁਰਖ ਹੈ। ਔਰਤ ਵਾਸਤੇ ਬਾਣੀ ਉਹ ਨਹੀਂ ਹੈ, ਔਰਤ ਵਾਸਤੇ ਕੋਈ ਬਾਣੀ ਨਹੀਂ ਹੈ। ਜਦ ਔਰਤ ਵਾਸਤੇ ਬਾਣੀ ਹੈ ਕਿਤੇ, ਤਾਂ ਉਹ ਸਿਰਫ ਬੁੱਧ ਔਰ ਗਿਆਨ ਦੀ ਗੱਲ ਹੈ। ਜਦੋਂ ਗੁਰਮੁਖੀ ਹੈ ਉਹਦੇ ਵਾਸਤੇ ਹੈ ਉਹ। ਇਆਨੜੀ ਮਾਨੜਾ ਕਾਇ ਕਰੇ। ਉਹ ਇਸਤਰੀ ਲਿੰਗ ਇਹਦੇ ਵਾਸਤੇ ਵਰਤਿਆ ਹੋਇਆ।
ਬੁੱਧੀਮੰਤ।
ਇਸਤਰੀ ਲਿੰਗ ਔਰ ਪੁਲਿੰਗ ਜੋਤ ਵਾਸਤੇ ਵਰਤਿਆ ਹੋਇਆ। ਗੱਲ ਆਦਮੀ ਦੀ। ਜਦ ਕਿ ਬਹੁ ਪਰਪੰਚ ਕਰ ਪਰ ਧਨ ਲਿਆਵੈ, ਇਹਦੇ ਨਾਲ ਰਿਲੇਟਡ ਹੈ ਹੁੰਦਾ ਹੈ। ਪਰਪੰਚ ਹੋ ਗਿਆ ਨਾ, ਝੂਠ ਬੋਲ ਕੇ ਹੇਰਾ ਫੇਰੀ ਕਰਕੇ, ਚਾਹੇ ਉਹ ਟੈਲੀਵਿਜ਼ਨ ਦੇ ਜਰੀਏ ਚਾਹੇ ਕਿਵੇਂ ਸੀ, ਆਪਣੇ ਦਿਮਾਗ ਨਾਲ ਕੌਣ ਲਿਆਉਂਦਾ? ਸੁੱਤਦਾਰ ਆਵੇ ਆਣ ਲੁਟਾਵੇ। ਕੌਣ? ਆਦਮੀ ਦੀ ਗੱਲ ਹੈ। ਫਿਰ ਇੱਥੇ ਕੋਈ ਆਦਮੀ ਇਹ ਦੱਸੇ ਵੀ ਗੁਰਬਾਣੀ ਵਿੱਚ ਔਰਤ ਵਾਸਤੇ ਆਏ ਕਿ ਵਿਦਵਾਨ ਨੇ ਪਾਗਲ ਹੈਗੇ ਨੇ, ਅਕਲ ਇਹਨਾਂ ਨੂੰ ਹੁੰਦੀ, ਵਿਦਵਾਨ ਔਰ ਅਕਲ ਦਾ ਮੇਲ ਹੀ ਨਹੀਂ ਹੈ।
ਵਿਦਵਾਨ ਦੀ ਬੁੱਧ ਪੂਰੀ ਹੁੰਦੀ ਹੋਈ ਨਹੀਂ। ਪੂਰੀ ਬੁੱਧੀ ਵਾਲੇ ਦੀ ਗੱਲ ਉਹ ਸਮਝਦਾ ਨਹੀਂ, ਜੇ ਸਮਝ ਲਵੇ ਤਾਂ ਮੰਨਦਾ ਨਹੀਂ। ਵਿਦਵਾਨ ਇਹ ਵੀ ਹੁੰਦਾ, ਅੜੀਅਲ ਘੋੜੇ ਵਰਗਾ ਹੁੰਦਾ ਵਿਦਵਾਨ, ਫਿਰ ਮੰਨਦਾ ਨਹੀਂ। ਉਹ ਮੰਨਦਾ ਮੈਂ ਅਕਲਵੰਦ। ਇਸ ਕਰਕੇ ਪੰਡਤ ਵਾਂਝਾ ਰਹਿ ਗਿਆ ਹੈ ਗਿਆਨ ਤੇ। ਪੰਡਤ ਇਸ ਗਿਆਨ ਤੇ ਵਾਂਝਾ ਹੈ। ਸਾਰੇ ਇਹਦੇ ਵਿੱਚ ਪੰਡਤ ਦੀ ਨਿੰਦਿਆ ਕੀਤੀ ਹੋਈ ਹੈ ਔਰ ਪੰਡਤ ਨੂੰ ਗਿਆਨ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗੁਰੂ ਨੇ। ਹੋਰਾਂ ਨੂੰ ਕੀਤੀ ਹੈ, ਸੰਤਾਂ ਨੂੰ ਕੀਤੀ ਹੈ, ਸੰਤਾਂ ਨੂੰ ਕੀਤੀ ਹੈ, ਜੋਗੀਆਂ ਨੂੰ ਕੀਤੀ ਹੈ, ਕਬੀਰ ਨੇ ਵੀ ਕੀਤੀ ਹੈ, ਪੰਡਤ ਨੂੰ ਨਹੀਂ ਕੀਤੀ। ਪੰਡਤ ਧਰਮ ਨੂੰ ਮੰਨਣ ਵਾਲਾ ਨਹੀਂ ਹੈ। ਧਰਮ ਉਹ ਪੰਡਤ ਉਹ ਵਿਗੜਿਆ ਹੋਇਆ ਦੁੱਧ ਹੈ ਜਿਹਤੇ ਕੋਈ ਅਸਰ ਨਹੀਂ। ਪੁੰਨ ਪਾਪ ਦੀ ਗੱਲ ਕਰੀ ਜਾਂਦਾ, ਪੁੰਨ ਪਾਪ ਦੀ ਗੱਲ ਤਾਂ ਅੰਨ੍ਹੇ ਕਰਦੇ ਨੇ ਬਿਲਕੁਲ। ਔਰ ਪੰਡਤ ਨੇ ਜਾਣ ਬੁੱਝ ਕੇ ਬ੍ਰਹਮ ਗਿਆਨ ਨੂੰ ਭਰਮ ਗਿਆਨ ਬਣਾਇਆ ਹੋਇਆ। ਕਬੀਰ ਦੱਸਦਾ ਪੰਡਤ ਪਾੜੀ ਬਾਟ, ਮਨੂ ਸਿਮਰਤੀ ਕੀ ਹੈ? ਮਨੂ ਕੌਣ ਹੈ? ਪੰਡਤ ਹੈ। ਸਿਮਰਤੀਆਂ ਸਾਰੀਆਂ ਮਨੂ ਨੇ ਬਣਾਈਆਂ ਨੇ। ਮਨੂ ਦਾ ਮਤਲਬ ਮਨ। ਜਿੱਥੇ ਮਨ ਪ੍ਰਧਾਨ ਹੈ, ਉਹ ਪੰਡਤ ਦੀ ਵਿਚਾਰਧਾਰਾ ਹੈ। ਪੰਡਤ ਤਾਂ ਮਨ ਦੀ ਪ੍ਰਧਾਨਗੀ ਰੱਖਣੀ ਚਾਹੁੰਦਾ ਸੰਸਾਰ 'ਚ। ਮਨੂ ਮਨ ਦਾ ਹੀ ਨਾਮ ਹੈ, ਨੰਨੇ ਨੂੰ ਔਂਕੜ ਹੈ ਜਿਹੜਾ। ਸਾਡੇ ਵੀ ਔਂਕੜ ਹੈ, ਅਸੀਂ ਮਨ ਪੜ੍ਹਦੇ ਹਾਂ, ਉਹ ਮਨੂ ਪੜ੍ਹਦੇ ਨੇ। ਮਨ ਮਤ ਪੰਡਤ ਕੋਲ ਹੈ, ਪੰਡਤ ਮਨ ਮਤ ਦਾ ਪ੍ਰਚਾਰਕ ਹੈ, ਮਨ ਮਤ ਦਾ ਝੰਡਾ ਬਰਦਾਰ ਹੈ, ਤੁਸੀਂ ਇਹ ਕਹੋ। ਔਰ ਮੂਰਤੀ ਪੂਜਾ ਇਸੇ ਦੀ ਘਾੜਤ ਹੈ, ਪੰਡਤ ਦੀ ਘਾੜਤ ਹੈ, ਸੰਤਾਂ ਦੀ ਘਾੜਤ ਨਹੀਂ, ਜੋਗੀਆਂ ਦੀ ਘਾੜਤ ਨਹੀਂ ਹੈ। ਜੋਗੀਆਂ ਦੀ ਘਾੜਤ ਸਿਰਫ ਪੱਥਰ ਹੈ, ਜਿਹਦਾ ਕੋਈ ਆਕਾਰ ਨਹੀਂ ਹੈ। ਸ਼ਿਵਲਿੰਗ ਦਾ ਆਕਾਰ ਇਹਨੇ ਦਿੱਤਾ ਪੰਡਤ ਨੇ, ਆਦਮੀ ਦਾ। ਆਦਮੀ ਦਾ ਆਕਾਰ ਪਰਮੇਸ਼ਰ ਦੀ ਮੂਰਤੀ ਨੂੰ ਦੇਣ ਵਾਲਾ ਪੰਡਤ ਹੈ। ਉਹਨਾਂ ਨਹੀਂ ਦਿੱਤਾ, ਜੋਗੀਆਂ ਨੇ ਨਹੀਂ ਦਿੱਤਾ। ਜੋਗੀਆਂ ਨੇ ਤਾਂ ਮੂਹਰੇ ਆਬਜੈਕਟ ਦੇ ਤੌਰ